ਬਾਰ ਬਾਰ ਜੀ ਬਾਰ ਬਾਰ ਮੇਰਾ ਨਾਮ ਮਨਜੀਤ ਕੌਰਾ ਪੱਤਾ ਕਿਹੜਾ ਪਿੰਡ ਆ ਬਾਪਲਾ ਵੀਰ ਜੀ ਕਿੰਨੇ ਬੱਚੇ ਆ ਬੇਟੇ ਦੋ ਗੁੱਡੀਆਂ ਨੇ ਦੋ ਕਾਕੇ ਨੇ ਅੱਛਾ ਇੱਕ ਵੱਡਾ ਬੇਟੇ ਇਹ ਕੰਮ ਵਾਲਾ ਇਹੀ ਬੇਟਾ ਕੰਮ ਵਾਲਾ ਇਹੀ ਦੀ ਪੱਤਾ ਤੇ ਹੁਣ ਤੁਸੀਂ ਕਿੱਥੋਂ ਇਹਨੂੰ ਮੋਟੀਵੇਟ ਕਿਵੇਂ ਛੱਡਿਆ ਗਿਆ ਨਸ਼ਾ ਮੈਂ ਛੱਡਿਆ ਪੁੱਤ ਮੈਂ ਸੰਦੌੜ ਆਈ ਇਹਨਾਂ ਦੇ ਕੋਲੇ ਦੁੱਖ ਰੋਇਆ ਕੇ ਇਹਨਾਂ ਨੇ ਮੇਰੀ ਸੋਣੀ ਪੂਰੀ ਪੁੱਤ ਸੁਣ ਕੇ ਮੈਨੂੰ ਸਿੱਧੇ ਰੋਇਆ ਮੇਰੇ ਪੁੱਤ ਨੂੰ ਮੈਂ ਬਹੁਤ ਉਕੀ ਸੀ ਇਹਨਾਂ ਨੇ ਮੇਰਾ ਇਨਾ ਸੁਣੀ ਸਨੌਰ ਵਾਲੇ ਨਾ ਮੁੰਡੇ ਨੇ ਦੂਜੇ ਨਗਾ ਗਾਗਨਦੀਪ ਨੇ ਮੇਰੇ ਨਾਲ ਸਾਥ ਵੀ ਦਿੱਤਾ ਇਹਨਾਂ ਨੇ ਮੇਰੇ ਪੁੱਤ ਨੂੰ ਸਿੱਧੇ ਰੱਬ ਆਇਆ ਪੁੱਤ ਹੁਣ ਮੈਂ ਕੋਟ ਕੋਟ ਤਨਵਾਦ ਕਰਦੀਆਂ ਪੁਲਿਸ ਸੰਧਾਰ ਵਾਲੇ ਨਾ ਗਾਗਨਦੀਪ ਨਾ ਸੰਦੀਪ ਦਾ ਮੇਰੇ ਪੁੱਤ ਦਾ ਪ੍ਰੇਰ ਕੋਟਲੇ ਹੋਰ ਐਮਐਲਏ ਸਾਰੇ ਨਾਲ ਕਰਦੀਆਂ ਵੀ ਜਿਨ੍ਹਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ ਕਿਉਂ ਅੱਜ ਮੈਂ ਦੁੱਖ ਰੋਈ ਇਹਨਾਂ ਨੇ ਮੇਰਾ ਸੁਣ ਕੇ ਮੇਰੇ ਪੁੱਤ ਦੀ ਜ਼ਿੰਦਗੀ ਬਚਾਈ ਪੁੱਤ ਜੇ ਬਾਦੜੋਜ ਲੱਗ ਜਾਂਦੀ ਜੇ ਪੁੱਤ ਮਰ ਜਾਂਦਾ ਮੈਨੂੰ ਪੁੱਤ ਦੇਖਣਾ ਨਹੀਂ ਸੀ ਕਿਦੋਂ ਨਹੀਂ ਜਿੱਧਿਆ ਹੁੰਦਾ ਜਿਹੜਾ ਨਾ ਸਮਾਨ ਵੇਚੋ ਮੇਰਾ ਆਪੀ ਹੌਲੀ ਹੌਲੀ ਬਣ ਜੂ ਇਹ ਠੀਕ ਰਹੂਗਾ ਬਣ ਜੂਗਾ ਇਹਨਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ ਆ ਮੈਂ ਕੋਟ ਕੋਟ ਧੰਨਵਾਦ ਕਰਦੀ ਆ ਸੰਦੌਰ ਥਾਣੇ ਦਾ ਮਰੇਰ ਕੋਟ ਦਾ ਐਮਐਲਆ ਦਾ ਸਾਰਿਆਂ ਦਾ ਧੰਨਵਾਦ ਕਰਦੀ ਆ ਵੀ ਜਿਨ੍ਹਾਂ ਨੇ ਮੇਰੇ ਪੁੱਤ ਦੀ ਜਾਨ ਬਚਾਈ ਕੀ ਨਾ ਆਏਗਾ ਕਿ ਮੇਰਾ ਨਾਮ ਕਾਲਾ ਸਿੰਘ ਹੈ ਪਿੰਡ ਕਿਹੜਾ ਬਾਪਲਾ ਸਰ ਬਾਪਲਾ ਹਾਂਜੀ ਕੀ ਕਰਦਾ ਤੇ ਨਸ਼ਾ ਨਸ਼ਾ ਸਰ ਮੈਂ ਸਾਰੀ ਕਰਦਾ ਸੀ ਛੱਡਿਆ ਨਹੀਂ ਕੋਈ ਵੀ ਚਿੱਟੇ ਦਾ ਨਸ਼ਾ ਕਰਦਾ ਸੀ ਚਿੱਟੇ ਦਾ ਕਰਦਾ ਸੀ ਕਿੰਨੀਆਂ ਭੈਣਾਂ ਨੇ ਕਿੰਨੇ ਭਰਾ ਨੇ ਐ ਦੋ ਭੈਣਾਂ ਨੇ ਜੀ ਮੇਰੇ ਇੱਕ ਭਰਾ ਜੀ ਫਿਰ ਫਿਰ ਇਹ ਕਿਵੇਂ ਛੱਡਣ ਦਾ ਤੈਨੂੰ ਮੋਟੀਵੇਟ ਜੀਨੇ ਕੀਤਾ ਛੱਡਣ ਦਾ ਜੀ ਮੈਂ ਐ ਸੀਗੇ ਜੀ ਮੈਂ ਸਮਾਨ ਸੀ ਜਿਹੜਾ ਮਤਲਬ ਮਹਗਾ ਸਮਾਨ ਸੀ ਘਰੋਂ ਸੋਨਾ ਵੀ ਮੈਂ ਵੇਚਦਾ ਸੀ ਜੀ ਸਾਰਾ ਕੋਸ ਮਤਲਬ ਵੇਚਾਈ ਕਰਾਂ ਚੱਕੇ ਜੀ ਤੋੜ ਜਦੋਂ ਮੈਨੂੰ ਲਾਇਤੀ ਸੀ ਇਹਨਾਂ ਨੂੰ ਲੜ ਕੇ ਮੈਂ ਸਮਾਨ ਲੈ ਜਾਂਦਾ ਸੀ ਚੱਕ ਕੇ ਉਹ ਮੈਂ ਵੇਚ ਦਿੰਦਾ ਸੀ ਕਿ ਜੀ ਫਿਰ ਮੈਂ ਨਸ਼ਾ ਕਰ ਲੈਂਦਾ ਸੀ ਜੀ ਫਿਰ ਮੰਮੀ ਹੁਣੀ ਆ ਜੀ ਸੰਦੌੜ ਥਾਣੇ ਤੇ ਰਿਪੋਰਟ ਕਰਨ ਆਏ ਸਰ ਹੁਣਾਂ ਕੋਲੇ ਆਪਣੇ ਇਹ ਸਰ ਹੁਣਾਂ ਨੇ ਗੁਰਵਿੰਦਰ ਸਰ ਹੁਣਾਂ ਨੂੰ ਦੱਸਿਆ ਜੀ ਉਹ ਇੱਥੇ ਲੈ ਕੇ ਆਏ ਜੀ ਮੈਨੂੰ ਤੇ ਮੇਰਾ ਡੋਪ ਟੈਸਟ ਕਰਾਇਆ ਜੀ ਤੇ ਉਹਦੇ ਵਿੱਚ ਪੋਜ਼ਿਟਿਵ ਆਇਆ ਜੀ ਵੀ ਚਟਾ ਲਾਉਂਦਾ ਜੀ ਮੁੰਡਾ ਤੇ ਇਹ ਸਰ ਨੇ ਮੈਨੂੰ 15 ਦਿਨ ਜੀ ਨਾਲ ਰੱਖਿਆ 15 ਦਿਨਾਂ ਦਾ ਨਾ ਰੱਖਿਆ ਮਤਲਬ ਜਦੋਂ ਆਪਣੇ ਗਗਨ ਸਰ ਨੇ ਜੀ ਐਸਐਚਓ ਨੇ ਹਾਂ ਸਰ ਨਾਲ ਰੱਖਿਆ ਨਾਲ ਇਹਨਾਂ ਨੇ 15 ਦਿਨਾਂ ਨਾਲ ਰਿਹਾ ਜੀ ਤੇ ਇਹਨਾਂ ਨੇ ਮੈਨੂੰ ਦਵਾਈ ਵੀ ਦਵਾਈ ਜੀ ਮਤਲਬ ਖਰਾਕ ਵੀ ਦਿੰਦੇ ਰਹੇ ਜੂਸ ਪਿਆਉਂਦੇ ਰਹੇ ਜੀ ਜਦੋਂ ਤੋੜ ਲੱਗਦੀ ਸੀ ਉਦੋਂ ਮਤਲਬ ਜੀ ਚੀਜ਼ ਵਧੀ ਹੈਗੀ ਉਹ ਮੈਨੂੰ ਖਵਾ ਦੇ ਸੀ ਜੀ ਗੱਡੀ ਦੀ ਰਾਹ ਦੇ ਸੀ ਨਾਲ ਤੇ ਉਸ ਤੋਂ ਬਾਅਦ ਚ ਇਹਨਾਂ ਨੇ ਮੇਰਾ ਡਰੋਪ ਟੈਸਟ ਦੁਬਾਰੇ ਕਰਾਇਆ ਜੀ 15 ਦਿਨਾਂ ਬਾਅਦ ਦੇ ਵਿੱਚ ਜੀ ਤੇ ਉਹਦੇ ਵਿੱਚ ਨੈਗੇਟਿਵ ਆਇਆ ਜੀ ਤੇ ਫਿਰ ਇਹਨਾਂ ਨੇ ਮੈਨੂੰ ਮੇਰੀ ਭੈਣ ਕੋਲੇ ਭੇਜਤਾ ਜੀ ਉੱਚੇ ਮਰੀ ਦਵਾਈ ਚੱਲੀ ਗਈ ਹੁਣ ਸਰਮਨ ਜੀ ਬਿਲਕੁਲ ਸਹੀ ਆ ਕੰਮ ਕਰਦਾ ਜੀ ਮੈਂ ਇਲੈਕਟ੍ਰੀਸ਼ੀਅਨ ਦਾ 12 ਬੋਲਟ ਤੋਂ ਲੈ ਕੇ 68000 ਕੇਵੀ ਤੱਕ ਕੰਮ ਕਰਦਾ ਜੀ ਮੈਂ ਕਿਹਦਾ ਧੰਨਵਾਦ ਕਿਹਦਾ ਕਰੇ ਮੈਂ ਧੰਨਵਾਦ ਪੰਜਾਬ ਪੁਲਿਸ ਦਾ ਕਰਦਾ ਜੀ ਸੁਨੀਪ ਸਰ ਹੁਣਾ ਦਾ ਜੀ ਤੇ ਗਗਨ ਸਰ ਹੁਣਾ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੀ ਨਹੀਂ ਸਪੋਰਟ ਕਰੀ ਜੀ ਮਤਲਬ ਜਿਹੜੇ ਨੌਜਵਾਨ ਪੀੜੀ ਨੂੰ ਕੋਈ ਸੁਰੇਸ਼ ਤੋਂ ਡਿਵਲ ਬਣਨਾ ਹੈ ਮੈਂ ਇਹਦੇ ਨੌਜਵਾਨ ਪੀੜੀ ਨੂੰ ਇਹ ਕਹਿਣਾ ਵੀ ਮਤਲਬ ਜਿਹੜਾ ਦੌਰ ਚਿੱਟੇ ਦਾ ਚੱਲ ਰਿਹਾ ਹੈ ਜੀ ਇਹਦੇ ਵਿੱਚ ਨਾ ਜੀ ਬੜਾ ਬਹੁਤ ਮਾੜਾ ਹੈ ਜੀ ਇਹ ਨਸ਼ਾ ਮਤਲਬ ਘਰ ਕੰਗਾਲ ਕਰਨ ਵਾਲਾ ਕੰਮ ਆ ਜੀ ਬਹੁਤ ਗਲਤ ਹੈ ਜੀ ਨਸ਼ੇ ਮਤਲਬ ਕਰਨਾ ਨਹੀਂ ਚਾਹੀਦਾ ਇਹ ਲੈ ਕੇ ਕਿੱਥੋਂ ਦਾ ਦੀ ਕਰਕੇ ਇਹ ਲੈ ਕੇ ਮੈਂ ਪੰਜ ਰਾਈ ਮਿਲ ਜਾਂਦਾ ਸੀਗਾ ਜੀ ਦਸੌਂਦਾ ਸਿੰਘ ਵਾਲੇ ਤੋਂ ਵੀ ਕਸਵੇ ਤੋਂ ਵੀ ਦੀ ਆਪਣੇ ਕਲਿਆਣ ਤੋਂ ਵੀ ਮਿਲ ਜਾਂਦਾ ਸੀ ਜੀ ਰੈਕੋਟ ਤੋਂ ਸ਼ੇਰਪੁਰ ਤੋਂ ਇਹ ਸਰ ਜੀ 2500 ਗ੍ਰਾਮ ਦੇ ਦਿੰਦੇ ਸਾਨੂੰ ਜੀ ਫਿਰ ਤਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਉਹਨਾਂ ਦੀ ਹਾਂ ਸਰ ਮੈਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ ਪਰ ਉਹ ਹੁਣ ਬੰਦੇ ਕਿੱਥੇ ਨੇ ਉਹ ਬੰਦੇ ਹੁਣ ਜੇਲ੍ਹ 'ਚ ਨੇ ਜੀ ਹਾਂ ਜੋ ਉਹਨਾਂ ਨੇ ਅਰੈਸਟ ਕਰਾਇਆ ਸੀ ਉਹਨਾਂ ਦੇ ਬੰਦੇ ਜੇਲ੍ਹ 'ਚ ਨੇ ਜੀ ਹੁਣ ਮੈਂ ਸੱਚ ਨੂੰ ਸੁਣਾਉਂਦਾ ਥਾਣਾ ਤੇ ਕੇ ਮੁੰਡਾ ਕਿਵੇਂ ਮਿਲਿਆ ਤੁਹਾਨੂੰ ਇਹਦੇ ਐਕਚੁਅਲ ਤੇ ਮਦਰ ਨੇ ਸਾਡੇ ਕੋਲ ਸ਼ਿਕਾਇਤ ਕੀਤੀ ਸੀ ਕਿ ਮੇਰਾ ਬੇਟਾ ਨਸ਼ਾ ਬਹੁਤ ਕਰਦਾ ਇਹਨਾਂ ਨਸ਼ਾ ਛਡਾਓ ਜੋ ਸਰਕਾਰ ਦੀ ਮਹਿੰਮ ਚੱਲਦੀ ਆ ਉਹਦੇ ਅਕੋਰਡਿੰਗ ਵੀ ਇਹਦਾ ਸਰਕਾਰੀ ਤੌਰ ਤੇ ਨੂੰ ਜਾ ਕੇ ਨਸ਼ਾ ਛਡਾਓ ਇਸ ਤਰ੍ਹਾਂ ਆ ਇਸੋ ਜੀ ਮੇਰੇ ਨੂੰ ਨਾਲ ਲਿਆਇਆ ਮੈਂ ਇਹਨੂੰ ਨਾਲ ਲਿਆਇਆ ਨਾਲ ਲਿਆ ਕੇ ਇਹਦੇ ਨਾਲ ਮੈਂ ਜਦੋਂ ਆਉਂਦੇ ਹਾਂ ਗੱਲ ਕਰੀ ਇਹ ਮੈਨੂੰ ਕਹਿੰਦਾ ਜੀ ਮੈਂ ਨਸ਼ਾ ਛੱਡਣਾ ਚਾਹੁੰਦਾ ਮੇਰੇ ਤੋਂ ਮੈਨੂੰ ਕਿਸੇ ਸੈਂਟਰ ਚ ਨਾ ਭੇਜੋ ਮੈਂ ਇਹਨੂੰ ਨਾਲ ਲਿਆਇਆ ਨਾਲ ਲਿਆ ਕੇ ਇਹਨੂੰ ਮੈਂ 8-9 ਦਿਨ ਤਕਰੀਬਨ ਨਾਲ ਰੱਖਦਾ ਰਿਹਾ ਰਾਤ ਨੂੰ ਸਾਡੇ ਕੋਲ ਹੀ ਪੈਂਦਾ ਰਿਹਾ ਇਹ ਸਵੇਰ ਸ਼ਾਮ ਖਾਣਾ ਖਾਂਦਾ ਰਿਹਾ ਜਿਸ ਤਰ੍ਹਾਂ ਦੁੱਧ ਵਗੈਰਾ ਵੀ ਅਸੀਂ ਇਹਨੂੰ ਪਿਉਂਦੇ ਰਹੇ ਸਪੈਸ਼ਲ ਜਦੋਂ ਇਹਨੂੰ ਕੁਝ ਮਨ ਨੂੰ ਮਹਿਸੂਸ ਹੁੰਦਾ ਸੀ ਮੈਨੂੰ ਉਦੋਂ ਫਿਰ ਇਹਨੂੰ ਰੱਜ ਕੇ ਖਵਾਉਣਾ ਵੀ ਤੂੰ ਜੂਸ ਵਗੈਰਾ ਵੀ ਸਰੇ ਦਾ ਕੁਦਰਤੀ ਜਿਵੇਂ ਚੱਲਦਾ ਰਿਹਾ ਚੱਲਦਾ ਰਿਹਾ ਇਹਨੂੰ ਫਿਰ ਪੁੱਛਿਆ ਕਰੀਏ ਤੋੜ ਤਾਂ ਨਹੀਂ ਲੱਗੀ ਵੀ ਅਸੀਂ ਤੈਨੂੰ ਡਾਕਟਰ ਕੋਲ ਲੈ ਕੇ ਜਾਵਾਂਗੇ ਇੱਕ ਦੋ ਬਾਰੇ ਦਾ ਵਿੱਚ ਦੀ ਢਿੱਡ ਵੀ ਦੁਖਿਆ ਇਹਨੂੰ ਦਵਾਈ ਦਵਾਈ ਪਰ ਠੀਕ ਰਹਾ ਸਾਰਾ ਫਿਰ 10 ਦਿਨਾਂ ਬਾਅਦ ਇਹਦਾ ਅਸੀਂ ਦੁਬਾਰੇ ਟੈਸਟ ਕਰਾਇਆ ਕਿਵੇਂ ਮੈਸੂਰ ਹੁੰਦਾ ਆਪਣੀ ਡਿਊਟੀ ਨੂੰ ਬਹੁਤ ਤਰੀਕੇ ਦਾ ਬਹੁਤ ਵਧੀਆ ਜੀ ਅਸਲ 'ਚ ਕੱਲ ਕੱਲ ਮੈਂ ਨਸ਼ਜੁੱਧ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਜੋ ਚੱਲ ਰਿਹਾ ਉਹਦੇ ਮੈਂ ਗਿਆ ਉੱਥੇ ਮੈਨੂੰ ਕਹਿੰਦਾ ਮੈਂ ਤੁਹਾਡਾ ਨਾਮ ਸੁਰਿਆ ਸਰਪ੍ਰੀ ਗਗਨਦੀਪ ਸਰ ਆ ਰਹੇ ਨੇ ਕਹਿੰਦਾ ਮੈਂ ਉਹ ਖੁਸ਼ੀ ਚ ਆਇਆ ਇੱਥੇ ਤੁਹਾਡੇ ਕੋਲ ਮੈਨੂੰ ਸਪੈਸ਼ਲ ਮਿਲਣ ਆਇਆ ਉੱਥੇ ਨੇ ਸਪੈਸ਼ਲ ਮਤਲਬ ਵਾਈਟ ਵੀ ਦਿੱਤੀ ਬਾਕੀ ਜਣਾ ਨੂ ਇਹਦੀ ਵੀਡੀਓ ਵੀ ਵਾਇਰਲ ਹੋਈ